ਮਿੰਟੂ ਜੀ, ਮੋਦੀ ਸਾਹਿਬ ਦੀ ਗੱਲ ਕਰ ਰਹੇ ਸੀਗੇ, ਕਹਿੰਦੇ ਵੀ ਜੇ ਕੋਈ ਵਿਰੋਧੀ ਬੰਦਾ ਮਾੜਾ ਮੋਟਾ ਕੋਈ ਇਲਜ਼ਾਮ ਲਾ ਦੇਵੇ, ਕੋਈ ਕਰਦੇ ਮਾੜੀ ਰੜਕਣੀ ਗੱਲ, ਤੇ ਫਿਰ ਬੰਦਾ ਸਹਿ ਜਾਂਦਾ ਕਈ ਵਾਰੀ। ਜੇ ਕੋਈ ਨਾਲ ਖੜਾ ਹੀ ਸ਼ਰਾਰਤ ਕਰਦੇ, ਉਦੋਂ ਜ਼ਿਆਦਾ ਫੀਲ ਹੁੰਦੀ ਹੈ। ਗਡਕਰੀ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਨੇ ਆਪਣੇ ਬਜਟ ਦੇ ਹੀ ਵਿਰੁੱਧ ਇੱਕ ਚਿੱਠੀ ਲਿਖਤੀ, ਪੱਤਰ ਲਿਖਤਾ, ਕਹਿੰਦੇ ਭਾਈ ਜਿਹੜੀਆਂ ਸਿਹਤ ਸੇਵਾਵਾਂ ਨੇ, ਮੈਡੀਕਲ ਜਿਹੜੀਆਂ ਸੇਵਾਵਾਂ ਨੇ, ਉਹਨਾਂ ਦੇ ਵਿੱਚ ਜਿਹੜਾ ਤੁਸੀਂ ਟੈਕਸ ਲਾਈ ਜਾਂਦੇ ਹੋ, ਉਹ ਤਾਂ ਘੱਟੋ ਘੱਟ ਛੱਡ ਦਿਓ ਲੋਕਾਂ ਨੂੰ।
ਨਹੀਂ ਨਹੀਂ, ਮੈਡੀਕਲ ਸਹੂਲਤਾਂ ਦੀ ਨਹੀਂ ਗੱਲ ਇੱਥੇ ਹੈ ਕਿ ਜੋ ਇੰਸ਼ੋਰੈਂਸ ਹੁੰਦੀ ਹੈ ਲਾਈਫ ਨਾਲ ਜੁੜੀ ਜਾਂ ਮੈਡੀਕਲ ਨਾਲ ਜੁੜੀ।
ਜੀ, ਸਿਹਤ ਸੇਵਾਵਾਂ ਤੇ ਜੀ ਜੀ ਜੀ
ਹਾਂਜੀ ਹਾਂਜੀ ਹਾਂਜੀ, ਇੰਸ਼ੋਰੈਂਸ, ਹਾਂਜੀ, ਇੰਸ਼ੋਰੈਂਸ ਦੇ ਨਾਲ ਜੁੜਿਆ ਉਹ ਪੱਤਰ ਆ। ਤੇ ਦੇਖੋ ਗੱਲ ਕੀ ਹੈ ਕਿ ਇੰਸ਼ੋਰੈਂਸ ਦੇ ਨਾਲ ਇਹ ਮਸਲਾ ਬਣ ਜਾਂਦਾ ਕਿ ਜਿੱਦਾਂ ਹੁਣ ਮੈਂ ਉਹ ਇੱਕ ਨਾ ਕੀਤਾ ਸੀਗਾ ਹਿਸਾਬ ਕਿਤਾਬ ਕਿ ਅੱਜ ਦੇ ਦੌਰ ਦੇ ਵਿੱਚ ਆਪਾਂ ਇੱਕ ਤੇ ਇਹ ਦੇਖਦੇ ਹਾਂ ਕਿ ਇੰਡੀਅਨ ਲੋਕ ਜਿਹੜੇ ਜ਼ਿਆਦਾਤਰ ਇੰਸ਼ੋਰੈਂਸ ਲੈਂਦੇ ਨਹੀਂ ਹੈ।
ਹੂੰ ਹੂੰ ਜੀ।
ਇਹੀ ਇੱਕ ਸਮੱਸਿਆ ਕਿ ਹਾਲੇ ਤੱਕ ਜਿਸ ਤਰ੍ਹਾਂ ਦਾ ਇਹ ਮੁਲਕ ਆ, ਜਿਸ ਤਰ੍ਹਾਂ ਦਾ ਇੱਕ ਵਰਗ ਗਰੀਬ ਆ, ਉਹਦੇ ਅਨੁਸਾਰ ਪਾਲਿਸੀਆਂ ਨਹੀਂ ਹੈਗੀਆਂ ਕਿ ਉਹ ਗਾਂਹ ਬੀਮਾ ਪਾਲਿਸੀਆਂ ਲਵੇ।
ਹੂੰ ਜੀ ਜੀ ਹੂੰ
ਇੱਕ ਤੇ ਇਹ ਹੈ ਕਿ ਇਹਨਾਂ ਨੂੰ ਮੇਰੇ ਖਿਆਲ ਦੇ ਨਾਲ ਜਿੱਦਾਂ ਕਹਿ ਲਓ ਨਾ ਕਿ ਆਪਸ 'ਚ ਕਲੱਬ ਕਰਨ ਦੀ ਜ਼ਰੂਰਤ ਹੈ, ਮੇਰਾ ਮੰਨਣਾ ਹੈ।
ਜੀ ਜੀ।
ਠੀਕ ਹੈ ਨਾ ਜੀ, ਕਿ ਸਿਹਤ ਜਿਹੜੇ ਆ, ਲਾਈਫ ਹੈ, ਇੰਸ਼ੋਰੈਂਸ ਹੈ ਜਿਹੜੀ, ਜਾਂ ਕਹਿ ਲਓ ਕਿ ਆਪਣੀ ਫੈਮਿਲੀ ਇੰਸ਼ੋਰੈਂਸ, ਕੁਝ ਇਸ ਤਰ੍ਹਾਂ ਜਿੰਨੀਆਂ ਵੀ ਇਹਨਾਂ ਨੂੰ ਇੱਕੋ ਹੀ ਕਰ ਦਿਓ ਕਿ ਇੱਕੋ 'ਚ ਹੀ ਸਾਰੀਆਂ ਆ ਜਾਣ।
ਜੀ। ਹੂੰ ਜੀ ਜੀ।
ਤੇ ਉਸ ਹਿਸਾਬ ਨਾਲ ਦੇਖੋ ਕਿ ਯਾਰ ਜਿਹੜਾ ਗਰੀਬ ਆਦਮੀ ਹੈ ਉਹਨੂੰ ਵੀ ਤੇ ਜ਼ਰੂਰਤ ਹੈ ਨਾ, ਲੋਅਰ ਮਿਡਲ ਕਲਾਸ ਨੂੰ ਵੀ ਜ਼ਰੂਰਤ ਹੈ, ਮਿਡਲ ਕਲਾਸ ਨੂੰ ਵੀ ਜ਼ਰੂਰਤ ਹੈ, ਐਲੀਟ ਜਾਂ ਅਮੀਰ ਆਦਮੀ ਆ ਉਹ ਤੇ ਕਰਵਾ ਲੂਗਾ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਬਿਲਕੁਲ। ਜੀ ਜੀ ਮਹਿੰਗਾ ਸਸਤਾ ਉਹ ਤਾਂ ਕਰਵਾ ਲੈਂਦਾ।
ਹਾਂਜੀ, ਮੇਰਾ ਮੰਨਣਾ ਇਹ ਆ ਕਿ ਇੰਡੀਆ 'ਚ ਇਹ ਚੀਜ਼ ਜਿਹੜੀ ਹੈ, ਇੱਕ ਤਾਂ ਇਹਦਾ ਸਰਲੀਕਰਨ ਹੋਵੇ ਕਿ ਵੱਖ-ਵੱਖ ਪਾਲਿਸੀਆਂ ਇੱਧਰ ਪੈ ਗਈ, ਉੱਧਰ ਪੈ ਗਈ, ਇਹ ਇੱਕ ਪਾਲਿਸੀ 'ਚ ਹੀ ਕਹਿ ਲਓ ਕਿ ਜਿੱਦਾਂ ਆਪਾਂ ਕਹਿ ਲਈਏ ਨਾ ਕਿ ਹੈਂਪਰ ਹੀ ਹੋਣਾ ਚਾਹੀਦਾ ਹੈ।
ਹੂੰ ਜੀ, ਹੋਣਾ ਚਾਹੀਦਾ। ਹੂੰ
ਠੀਕ ਹੈ ਜੀ, ਇਹ ਇਹ ਮੇਰਾ ਵਿਅਕਤੀਗਤ ਕਹਿ ਲਓ ਕਿ ਨਜ਼ਰੀਆ ਚੀਜ਼ਾਂ ਨੂੰ ਸਮਝਣ ਦਾ।
ਜੀ
ਦੂਜਾ ਇਹ ਹੈ ਕਿ ਪੱਤਰ ਲਿਖਿਆ ਕਿਉਂ ਗਿਆ, ਉਹ ਚੀਜ਼ ਤੁਹਾਨੂੰ ਮੈਂ ਬਾਅਦ 'ਚ ਦੱਸਦਾ।
ਜੀ।
ਭਾਰਤ 'ਚ ਹੁੰਦਾ ਕੀ ਹੈ, ਕਮਾਲ ਦੀ ਗੱਲ ਹੈ ਕਿ ਇਹ ਵੇਖ ਲਓ ਅਰਥ ਸ਼ਾਸਤਰੀ ਕਿਸ ਕਿਸ ਤਰ੍ਹਾਂ ਦੇ ਆ।
ਹੂੰ
Nirmala Sitharaman ਤੇ ਉਹ ਕਈ ਜਿੱਦਾਂ ਕਹਿ ਲਓ ਉਹਦਾ ਤਾਂ ਘਰ ਵਾਲਾ ਹੀ ਉਹਦੇ ਨਾਲ ਸਹਿਮਤ ਨਹੀਂ ਹੁੰਦਾ, ਸੱਚੀਓ ਉਹਦਾ ਘਰ ਵਾਲਾ ਹੀ ਉਹਦੇ ਉਲਟ ਚੱਲਦਾ ਹੈ।
<laughs> ਜੀ। ਹੂੰ
ਮਤਲਬ ਕਿ ਉਲਟ, ਉਹ ਅਰਥ ਸ਼ਾਸਤਰੀ ਹੈ ਤਗੜਾ, ਉਹ ਮਤਲਬ ਕਿ ਅਰਥ ਨੀਤੀਆਂ ਤੇ ਜੇ ਕੋਈ ਬੰਦਾ ਇਮਾਨਦਾਰੀ ਨਾਲ ਗੱਲ ਕਰਦਾ ਤਾਂ ਫੜ ਲੈਂਦਾ ਕਿ ਯਾਰ ਇੱਥੇ ਲਾਇਕ ਹੈ, ਇੱਥੇ ਤੁਸੀਂ ਕਾਮਯਾਬ ਹੋ, ਤਾਂ ਉਹ ਉਹ ਮਤਲਬ ਕਿ ਚਲੋ ਬਾਅਦ ਦੀ ਗੱਲ ਹੈ।
ਜੀ। ਜੀ
ਹੁਣ ਜਿੱਦਾਂ ਲਾ ਲਓ ਕਿ ਨੈਟ ਪ੍ਰੀਮੀਅਮ ਹੈ, ਉਹ ਕਿਸੇ ਵੀ ਪਾਲਿਸੀ ਦਾ ਦਸ ਹਜ਼ਾਰ ਆ, ਤਾਂ ਉਹਦੇ ਵਿੱਚ ਡਿਸਕਾਊਂਟ ਹੈ ਪੰਜ ਸੌ, ਕਿੰਨਾ ਰਹਿ ਗਿਆ ਅਦਾਯੋਗ ਪ੍ਰੀਮੀਅਮ?
ਜੀ ਜੀ
ਪਚਾਨਵੇਂ ਸੌ।
ਜੀ।
ਪਚਾਨਵੇਂ ਸੌ ਤੇ Nirmala Sitharaman ਯਾਨੀ ਜੋ ਤਾਈ ਜੀ ਹੈ ਸਾਡੀ, ਨਿੰਮੋ ਤਾਈ ਜੀ, ਇਹ ਅਠਾਰਾਂ ਪਰਸੈਂਟ ਜੀ ਡੀ G S T ਖਲੋਤੀ ਲਾਈ ਖਲੋਤੀ ਹੈ, ਤਾਂ ਅਠਾਰਾਂ ਪਰਸੈਂਟ G S T ਜਿਹੜਾ ਹੈ ਉਹ ਕਿੰਨਾ ਬਣ ਗਿਆ?
ਜੀ। ਹੂੰ G S T ਹੂੰ
ਸਤਾਰਾਂ ਸੌ ਦਸ ਰੁਪਏ।
ਸਤਾਰਾਂ ਸੌ ਦਸ ਰੁਪਏ।
ਹੁਣ ਪਚਾਨਵੇਂ ਸੌ ਤੇ ਸਤਾਰਾਂ ਸੌ ਦਸ ਕਿੰਨੇ ਹੋ ਗਏ? ਇਹ ਹੋ ਗਿਆ ਗਿਆਰਾਂ ਹਜ਼ਾਰ ਦੋ ਸੌ ਦਸ।
ਜੀ।
ਯਾਨੀ ਜੇ ਤੁਸੀਂ G S T ਹਟਾ ਦਿਓਗੇ ਤਾਂ ਕਿੰਨੇ ਰਹਿ ਗਏ?
ਉਹਦਾ ਫਾਇਦਾ ਕਿੰਨਾ ਹੋ ਗਿਆ? ਸਤਾਰਾਂ ਸੌ ਦਸ ਦਾ। ਤਾਂ ਫਿਰ ਉਹ ਰਹਿ ਗਏ ਯਾਨੀ ਪਚਾਨਵੇਂ।
ਹੂੰ। ਪਚਾਨਵੇਂ ਸੌ।
ਤੇ ਇਹਦਾ ਮਤਲਬ ਇਹ ਆ ਕਿ ਗਡਕਰੀ ਸਾਹਿਬ ਕੋਈ ਗਲਤ ਗੱਲ ਨਹੀਂ ਕਰ ਰਹੇ।
ਹੂੰ।
ਗਡਕਰੀ ਨਹੀਂ, ਇਹ ਗੱਡ ਕੇ ਕਰੀ ਆ, ਇਹ ਗੱਡ ਕੇ ਕੀਤੀ ਗੱਲ ਹੈ।
ਸਹੀ ਗੱਲ ਹੈ, ਜਾਇਜ਼ ਗੱਲ ਕਰੀ ਬਿਲਕੁਲ।
ਤੇ ਇਹ ਗੱਲ ਜਿਹੜੀ ਹੈ ਉਹ ਬਿਲਕੁਲ ਜੈਨੂਅਨ ਆ ਕਿ ਤੁਸੀਂ ਦੇਖੋ ਕਿ ਇਹ ਜਿਹੜੀਆਂ ਚੀਜ਼ਾਂ ਜ਼ਿੰਦਗੀ ਨਾਲ ਜੁੜੀਆਂ ਨੇ ਆਮ ਇਨਸਾਨ ਦੇ, ਤੇ ਜਿਹਦੀ ਕੋਈ ਜ਼ਿੰਦਗੀ ਦੀ ਕਹਿ ਲਓ ਕਿ ਭਰੋਸੇਮੰਦੀ ਥੋੜੀ ਹੁੰਦੀ ਆ, ਭਰੋਸੇਯੋਗਤਾ ਥੋੜੀ ਹੁੰਦੀ, ਕੀ ਪਤਾ ਕਦੋਂ ਪਟਾਕਾ ਪੈ ਜਾਣਾ, ਤੇ ਤੁਸੀਂ ਉਹਦੇ ਤੇ ਵੀ ਟੈਕਸ ਲਾਈ ਖਲੋਤੇ ਹੋ।
ਜੀ। ਜੀ ਜੀ। ਹੂੰ ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ।
ਸੋ ਜੀਐਸਟੀ, ਮੈਂ ਤੇ ਇਹਨਾਂ ਦੇ ਇਸ ਸਾਰੇ ਸਿਸਟਮ ਨੂੰ ਨਿਕੰਮਾ ਗਿਣਦਾ।
ਜੀ।
ਇੰਡੀਆ ਵਰਗੇ ਮੁਲਕ 'ਚ ਜੀਐਸਟੀ ਦੀ ਸਲੈਬ ਮੈਕਸਿਮਮ ਯਾਰ ਪੰਦਰਾਂ ਪੰਦਰਾਂ ਸੋਲਾਂ ਸਤਾਰਾਂ ਤੇ ਰੱਖ ਦਿਓ, ਇਹ ਤਾਂ ਅਠਾਈ ਤੱਕ ਲਈ ਫਿਰਦੇ ਸੀਗੇ।
ਹੂੰ। ਬਿਲਕੁਲ।
ਤਾਂ ਮਤਲਬ ਕਿ ਕਚੂਮਰ ਕੱਢਣ ਵਾਲੀ ਗੱਲ ਆ। ਤੇ ਇਹ ਹੁਣ ਕਿਉਂ ਚਿੱਠੀ ਲਿਖੀ ਹੈ, ਇਹਦਾ ਵੀ ਆਪਾਂ ਥੋੜਾ ਜਿਹਾ ਜੇ ਦੇਖੀਏ, ਬੀਤੇ ਦਿਨ ਹੀ ਦੱਸਦੇ ਆ ਕਿ ਦਿੱਲੀ 'ਚ ਆਰਐਸਐਸ ਨਾਲ ਮੀਟਿੰਗ ਸੀ ਇਹਨਾਂ ਦੀ,
ਜੀ। ਹੂੰ।
ਮੋਦੀ ਸਾਹਿਬ ਸ਼ਾਮਲ ਨਹੀਂ ਸੀ, ਪਰ ਮੋਦੀ ਸਾਹਿਬ ਭੱਜ ਕੇ ਆਏ ਪੰਦਰਾਂ ਵੀਹ ਮਿੰਟਾਂ ਬਾਅਦ।
ਜੀ।
ਦੱਸਦੇ ਆ ਕਿ ਅੰਦਰ ਬੜੀ ਖੜਕੀ ਆਰਐਸਐਸ ਵਾਲਿਆਂ ਦੀ। ਉਹਨਾਂ ਨੇ ਆਖਿਆ ਤੁਸੀਂ ਤਮਾਸ਼ਾ ਕੀ ਬਣਾ ਦਿੱਤਾ, ਅਸੀਂ ਤੁਹਾਨੂੰ ਇੱਕ ਚਿੱਟੀ ਚਾਦਰ ਵਰਗੀ ਪਾਰਟੀ ਦਿੱਤੀ ਸੀ, ਤੁਸੀਂ ਜੋ ਜਹਾਨ ਦਾ ਦਾਗੀ ਬੰਦਾ ਸੀ ਲਿਆ ਕੇ ਧੱਕਤਾ।
ਅੱਛਾ। ਜੀ। ਹੂੰ। ਹੂੰ।
ਅੱਜ ਲੋਕ ਲੋਕ ਟਿੱਚਰਾਂ ਕਰਦੇ। ਅਸੀਂ ਘਰ ਘਰ ਜਾ ਕੇ ਪਾਰਟੀ ਬਣਾਈ, ਮੋਦੀ ਸਾਹਿਬ ਨੂੰ ਵੀ ਦੱਸਦੇ ਸੁਣਾਈਆਂ ਗਈਆਂ ਨੇ ਕਿ ਅਸੀਂ ਘਰ ਘਰ ਜਾ ਕੇ ਲੋਕਾਂ ਦੇ ਦਰਵਾਜ਼ਿਆਂ ਤੇ ਜਾ ਜਾ ਕੇ ਅਸੀਂ ਇੱਥੋਂ ਤੱਕ ਲਿਆਏ ਆ, ਤੇ ਤੁਸੀਂ ਤੁਸੀਂ ਲਿਜਾ ਕਿੱਧਰ ਰਹੇ ਜੇ?
ਜੀ। ਹੂੰ। ਜੀ।
ਇਹ ਤੁਹਾਨੂੰ ਕੋਈ ਵਿਰਾਸਤ 'ਚ ਥੋੜੀ ਮਿਲੀ ਹੈ ਪਾਰਟੀ।
ਹੂੰ। ਜੀ ਜੀ।
ਦੱਸਦੇ ਆ ਕਿ ਉੱਥੇ ਕਾਫੀ ਖੜਕਾ ਦੜਕਾ ਹੋਇਆ ਆਰਐਸਐਸ ਵਾਲਿਆਂ ਨਾਲ ਇਹਨਾਂ ਦਾ, ਖਾਸ ਤੌਰ ਤੇ ਗੁਜਰਾਤ ਲੌਬੀ ਵਾਲਿਆਂ ਦਾ।
ਹੂੰ।
ਤਾਂ ਉਹ ਕਹਿੰਦੇ ਕਿ ਪਾਰਟੀ ਇਹ ਨਹੀਂ ਹੈ ਕਿ ਤੁਹਾਡੀ ਪਾਰਟੀ ਹੈ ਤੁਹਾਨੂੰ ਵਿਰਾਸਤ 'ਚ ਮਿਲੀ, ਇਹ ਪਾਰਟੀ ਅਸੀਂ ਬਣਾਈ ਆ।
ਹੂੰ। ਬਿਲਕੁਲ।
ਉਹ ਤੋਂ ਬਾਅਦ ਗਡਕਰੀ ਗਡਕਰੀ ਕਿਉਂਕਿ ਆਰਐਸਐਸ ਦੇ ਸਭ ਤੋਂ ਵੱਡੇ ਚਿਹਰੇ ਆ, ਆਰਐਸਐਸ ਬੈਕ ਜਿਹੜੇ ਸਭ ਤੋਂ ਵੱਡੇ ਚਿਹਰੇ ਆ ਗਡਕਰੀ ਸਾਹਿਬ, ਉਹਨਾਂ ਦਾ ਲੈਟਰ ਬੰਬ ਜਿਹੜਾ ਡਿੱਗਣਾ, ਇਹ ਆਪਣੇ ਆਪ 'ਚ ਚੀਜ਼ਾਂ ਜਿਹੜੀਆਂ ਉਹ ਜੁੜਦੀਆਂ ਨਜ਼ਰ ਆਉਂਦੀਆਂ ਨੇ ਜ਼ਰੂਰ।
ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ।